ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਆਪਾਂ ਬਰਕਤ ਵੀਡੀਓ ਦੀ। ਪ੍ਰੀਤ ਦੀ ਸੱਸ ਤਾਂ ਹੁਣ ਪ੍ਰੀਤ ਤੇ ਬਹੁਤ ਜ਼ਿਆਦਾ ਹੀ ਖਿਝਣ ਲੱਗ ਗਈ, ਕਿਉਂਕਿ ਹੁਣ ਪ੍ਰੀਤ ਆਪਣੇ ਪੇਕੇ ਘਰੋਂ ਕੁਝ ਲੈ ਕੇ ਨਹੀਂ ਆਉਂਦੀ। ਇਸੇ ਗੱਲ ਦਾ ਹੀ ਸਾੜਾ ਰਹਿੰਦਾ ਆ ਪ੍ਰੀਤ ਦੀ ਸੱਸ ਨੂੰ ਕਿ ਹੁਣ ਉੱਥੋਂ ਸਭ ਕੁਝ ਆਉਣਾ ਬੰਦ ਹੋ ਗਿਆ, ਕਿਉਂਕਿ ਹੁਣ ਉਹਨਾਂ ਨੂੰ ਵੀ ਇਹਨਾਂ ਦੀ ਸੱਚਾਈ ਪਤਾ ਲੱਗ ਚੁੱਕੀ ਆ ਤੇ ਪ੍ਰੀਤ ਨੂੰ ਵੀ ਇਹਨਾਂ ਦੀ ਸੱਚਾਈ ਪਤਾ ਲੱਗ ਚੁੱਕੀ ਆ, ਪਰ ਇਹ ਫਿਰ ਵੀ ਨਹੀਂ ਹਟਦੇ ਪ੍ਰੀਤ ਨੂੰ ਗੱਲਾਂ ਬਾਤਾਂ ਕਰਨੋਂ। ਅੱਜ ਦਾ ਜ਼ਮਾਨਾ ਭਾਵੇਂ ਜਿੰਨਾ ਮਰਜ਼ੀ ਬਦਲ ਗਿਆ ਏ, ਪਰ ਦਾਜ ਦਾ ਲਾਲਚ ਅੱਜ ਵੀ ਲੋਕਾਂ ਦੇ ਦਿਲ ਵਿੱਚ ਉਸੇ ਤਰ੍ਹਾਂ ਹੀ ਆ ਕਿ ਸਾਡੇ ਘਰੇ ਦਾਜ ਆਵੇ। ਜਿੱਦਾਂ ਕਿ ਇਹ ਲਾਲਚ ਵਿੱਕੀ ਤੇ ਉਸਦੀ ਮਾਂ ਨੂੰ ਹੈ। ਉਹਨਾਂ ਨੂੰ ਪ੍ਰੀਤ ਦੇ ਘਰੋਂ ਆਉਣ ਵਾਲੀਆਂ ਚੀਜ਼ਾਂ ਨਾਲ ਹੀ ਪਿਆਰ ਹੈ, ਨਾ ਕਿ ਪ੍ਰੀਤ ਨਾਲ। ਪਰ ਉਹ ਇਹ ਗੱਲਾਂ ਨਹੀਂ ਸਮਝਦੇ ਕਿ ਜਿੱਥੇ ਰਿਸ਼ਤਿਆਂ ਨੇ ਕੰਮ ਆਉਣਾ ਹੈ, ਉੱਥੇ ਚੀਜ਼ਾਂ ਕੰਮ ਨਹੀਂ ਆਉਣੀਆਂ। ਉਹਨਾਂ ਨੂੰ ਤਾਂ ਬਸ ਇਹੀ ਆ ਕਿ ਪ੍ਰੀਤ ਦੇ ਘਰੋਂ ਕੁਛ ਨਾ ਕੁਛ ਆਈ ਜਾਵੇ। ਪਰ ਇਹਨਾਂ ਦੇ ਇਸ ਲਾਲਚ ਨੇ ਪ੍ਰੀਤ ਦੀ ਭੂਆ ਦਾ ਵੀ ਆਉਣਾ ਜਾਣਾ ਬੰਦ ਕਰਵਾ ਦਿੱਤਾ ਤੇ ਪ੍ਰੀਤ ਘਰ ਵੀ ਲੜਾਈ ਪਵਾ ਦਿੱਤੀ। ਇੱਥੋਂ ਤੱਕ ਕਿ ਕੰਵਲ ਤੇ ਪ੍ਰੀਤ ਦੇ ਵਿੱਚ ਵੀ ਕਈ ਵਾਰ ਲੜਾਈ ਹੋ ਚੁੱਕੀ ਹੈ। ਉਹ ਵਿੱਕੀ ਨੂੰ ਇੰਨਾ ਜ਼ਿਆਦਾ ਚੰਗਾ ਸਮਝਦੀ ਹੈ, ਪਰ ਵਿੱਕੀ ਨੇ ਹੀ ਉਸਦੀਆਂ ਅੱਖਾਂ 'ਤੇ ਪੱਟੀ ਬੰਨ੍ਹੀ ਹੋਈ ਹੈ ਤੇ ਪ੍ਰੀਤੀ ਨੂੰ ਹਰ ਵਾਰੀ ਹੀ ਮੂਰਖ ਬਣਾ ਦਿੰਦਾ ਹੈ। ਇੱਧਰ ਕੰਵਲ ਵੀ ਕਿਸੇ ਕੰਮ ਜਾ ਰਿਹਾ ਹੁੰਦਾ ਹੈ ਗੱਡੀ 'ਤੇ, ਤੇ ਗੱਡੀ ਰਸਤੇ ਵਿੱਚ ਖਰਾਬ ਹੋ ਜਾਂਦੀ ਹੈ, ਕਿਉਂਕਿ ਇਹ ਗੱਡੀ ਪਹਿਲਾਂ ਤੋਂ ਹੀ ਖਰਾਬ ਸੀ ਤੇ ਵਿੱਕੀ ਬਹਾਨੇ ਦੇ ਨਾਲ ਇਸ ਨੂੰ ਠੀਕ ਕਰਵਾਉਣ ਦਾ ਮਾਰਾ ਕੰਵਲ ਘਰ ਲਾ ਜਾਂਦਾ ਹੈ। ਪਰ ਕੰਵਲ ਨੂੰ ਇਹ ਸਭ ਪਤਾ ਲੱਗ ਜਾਂਦਾ ਹੈ ਜਦੋਂ ਉਹ ਗੱਡੀ ਨੂੰ ਦੇਖਦਾ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।